ਸਾਰਿਆਂ ਬੜਾ ਆਦਰ ਮਾਣ ਕੀਤਾ ਤੇ ਸਾਰੇ ਕਹਿਣ, ਬਾਬਾ ਜੀ ਬੜੇ ਚਿਰਾਂ ਪਿੱਛੋਂ ਤੁਹਾਡੇ ਦਰਸ਼ਨ ਹੋਏ ਹਨ। ਮਣੀ ਸਿੰਘ ਬਚਨ ਕੀਤਾ ਕਿ ਪਰਮੇਸ਼ਵਰ ਦੇ ਹੁਕਮ ਵਿੱਚ ਹਾਂ। ਗੁਰਾਂ ਨੇ ਮੈਨੂੰ ਹੁਕਮ ਦਿੱਤਾ ਸੀ ਕਿ ਜਦੋਂ ਅਸੀਂ ਅਵਤਾਰ ਧਾਰਾਂਗੇ ਤੈਨੂੰ ਆਵਾਜ਼ ਮਾਰਾਂਗੇ। ਸੋਈ ਹੁਣ ਬਚਨ ਪੂਰਾ ਹੋਇਆ ਹੈ। ਸੱਚੇ ਪਿਤਾ ਨੇ ਅਵਤਾਰ ਧਾਰਿਆ ਹੈ ਤੇ ਸਾਨੂੰ ਆਵਾਜ਼ ਮਾਰੀ ਹੈ। ਅਸਾਂ ਹੁਣ ਉਹਨਾਂ ਨੂੰ ਲੱਭਣਾ ਤੇ ਢੂੰਡਣਾ ਹੈ। ਇਸੇ ਤਰ੍ਹਾਂ ਸਾਰੇ ਸਿੱਖਾਂ ਨਾਲ ਮਣੀ ਸਿੰਘ ਬਚਨ ਕਰਦਾ ਹੈ ਕਿ ਨਿਹਕਲੰਕ ਅਵਤਾਰ ਕਲਯੁਗ ਵਿੱਚ ਆਏ ਹਨ।
ਸੰਤ ਮਣੀ ਸਿੰਘ ਊਚ ਪੁਕਾਰੇ, ਕਲਗੀਧਰ ਆਇਆ ਅਵਤਾਰੇ। ਏਕਾ ਜੋਤ ਆਪ ਨਿਰੰਕਾਰੇ, ਮਾਤ ਲੋਕ ਪ੍ਰਗਟੇ ਨੈਣ ਮੁਧਾਰੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਏਕਾ ਜੋਤ ਕ੍ਰਿਸ਼ਨ ਮੁਰਾਰੇ।
ਜਿਸ ਵਕਤ ਬਚਨ ਸੁਣੇ ਤੇ ਸਿੱਖ ਬੜੇ ਖੁਸ਼ ਹੋਏ। ਇੱਕ ਕਾਹਨ ਸਿੰਘ ਭੰਗਾਲੀ ਦਾ ਸਿੱਖ ਹੈ, ਉਸ ਦੀ ਜਨਾਨੀ ਦਾ ਨਾਮ ਦੇਈ ਹੈ। ਉਹਨਾਂ ਪ੍ਰੇਮ ਕੀਤਾ ਤੇ ਆਖਿਆ, ਮਣੀ ਸਿੰਘ ਸਾਨੂੰ ਵੀ ਦਰਸ਼ਨ ਕਰਾਓ ਜੀ। ਇੱਕ ਲਖਾਰਾ ਸਿੰਘ ਭੰਗਾਲੀ ਦਾ ਸਿੱਖ ਹੈ ਜੀ, ਉਸ ਵੀ ਬੇਨਤੀ ਕੀਤੀ, ਬਾਬਾ ਜੀ ਸਾਨੂੰ ਵੀ ਦੀਨ ਦਿਆਲ ਦੇ ਦਰਸ਼ਨ ਕਰਾਓ, ਤੁਸੀਂ ਸਾਡੇ ਗੁਰੂ ਹੋਇਓ ਜੇ। ਕੋਰੀਆਂ ਦਾ ਬਹੁਲ ਸਿੰਘ ਸਿੱਖ ਹੈ, ਉਸ ਵੀ ਬੜਾ ਪ੍ਰੇਮ ਕੀਤਾ। ਇੱਕ ਕਾਹਨ ਸਿੰਘ ਕੋਰੀਆਂ ਦਾ ਸਿੱਖ ਕਾਰੀਗਰ ਸੀ, ਉਸ ਵੀ ਬੜਾ ਪ੍ਰੇਮ ਕੀਤਾ। ਬਚਨ ਸੁਣ ਕੇ ਹੋਰ ਵੀ ਸਿੱਖ ਜਿਹੜੇ ਭਾਵ ਪ੍ਰੇਮ ਵਾਲੇ ਸਨ ਤਿਆਰ ਹੋ ਗਏ। ਫੇਰ ਭੰਗਾਲੀ ਮਾਈ ਦੇਈ ਨੂੰ ਬਾਬੇ ਹੋਰਾਂ ਸਾਰੀਆਂ ਨਿਸ਼ਾਨੀਆਂ ਦੱਸੀਆਂ ਤੇ ਆਖਿਆ, ਜਾ ਬੇਬੇ ਘਵਿੰਡ ਜਾ ਕੇ ਦੀਨ ਦਿਆਲ ਦਾ ਪਤਾ ਲਿਆ।
ਮਾਈ ਸਤ ਬਚਨ ਮੰਨ ਕੇ ਤੁਰ ਪਈ ਤੇ ਆਣ ਕੇ ਨਗਰ ਵਿੱਚ ਬੜਾ ਸ਼ੁਕਰ ਮਨਾਇਆ ਕਿ ਇਸ ਨਗਰ ਵਿੱਚ ਵੱਡੇ ਦਿਆਲੂਆਂ ਨੇ ਅਵਤਾਰ ਧਾਰਿਆ ਹੈ। ਘਰ ਪੁੱਛ ਕੇ ਆ ਗਈ ਜਲ ਛਕਣ ਦੇ ਪੱਜ। ਬੱਚੇ ਖੇਡਦਿਆਂ ਵੱਲ ਬੜਾ ਧਿਆਨ ਕਰਦੀ ਹੈ। ਮਾਈ ਤਾਬੋ ਸੱਚੇ ਪਿਤਾ ਦੀ ਮਾਤਾ ਨਾਲ ਬੇਬੇ ਬਚਨ ਕਰਦੀ ਹੈ, ਮਾਤਾ ਜੀ ਤੁਹਾਡੇ ਬੱਚੇ ਕਿਹੜੇ ਹਨ? ਮਾਤਾ ਦੱਸਦੀ ਹੈ, ਬੇਬੇ ਜੀ ਉਹ ਖੇਡਦੇ ਹਨ। ਮਾਈ ਦੇਈ ਨੂੰ ਸੱਚੇ ਪਿਤਾ ਦੀ ਪਰਖ ਨਹੀਂ ਆਈ। ਫੇਰ ਭੰਗਾਲੀ ਸੰਤਾਂ ਦੇ ਕੋਲ ਚਲੀ ਗਈ ਤੇ ਆਖਣ ਲੱਗੀ, ਬਾਬਾ ਮਣੀ ਸਿੰਘ ਜੀ ਮੈਨੂੰ ਕੋਈ ਪਛਾਣ ਨਹੀਂ ਆਈ। ਇਧਰ ਮਾਤਾ ਤਾਬੋ ਤੇ ਭਾਈ ਜਵੰਦ ਸਿੰਘ ਸੋਚਦੇ ਵਿਚਾਰਦੇ ਹਨ ਕਿ ਮਾਈ ਜਿਹੜੀ ਆਈ ਸੀ ਪੁੱਛਦੀ ਸੀ ਕਿ ਆਪ ਦਾ ਬੱਚਾ ਕਿਹੜਾ ਹੈ, ਖੌਰੇ ਕੋਈ ਸਾਕ ਕਰਨ ਦੀ ਸਲਾਹ ਹੋਵੇਗੀ। ਇਹਨਾਂ ਨੂੰ ਵੀ ਦੀਨ ਦਿਆਲ ਦੀ ਸਾਰ ਕੋਈ ਨਹੀਂ ਸੀ, ਪੁੱਤਰ ਸਮਝ ਕੇ ਹੀ ਸਮਝਦੇ ਸਨ। ਉਧਰ ਬਾਬਾ ਮਣੀ ਸਿੰਘ ਨੇ ਭੰਗਾਲੀਓਂ ਭਾਈ ਕਾਹਨ ਸਿੰਘ, ਲਿਖਾਰਾ ਸਿੰਘ, ਮਾਈ ਦੇਈ, ਕੋਰੀਆਂ ਵਾਲਾ ਬੌਲ ਸਿੰਘ ਨੂੰ ਨਾਲ ਲੈ ਲਿਆ ਤੇ ਸਾਰੇ ਤੁਰ ਪਏ ਤੇ ਰਾਮਪੁਰ ਨਗਰ ਵਿੱਚ ਗੁਰਦੁਆਰੇ ਤੇ ਆ ਪਹੁੰਚੇ। ਉੱਥੇ ਇੱਕ ਸੰਤਨੀ ਸੀ ਗੁਰਦੁਆਰੇ ਵਿੱਚ ਰਹਿੰਦੀ, ਉਸ ਦਾ ਨਾਮ ਮਾਈ ਗੁਲਾਬੀ ਸੀ। ਉਹ ਸਿੱਖਾਂ ਦਾ ਦਰਸ਼ਨ ਕਰਕੇ ਬੜੀ ਖੁਸ਼ ਹੋਈ ਤੇ ਬੜੀ ਸਿੱਖਾਂ ਦੀ ਟਹਿਲ ਸੇਵਾ ਕੀਤੀ। ਰਾਮਪੁਰੇ ਦਾ ਇੱਕ ਬੁੱਢਾ ਸਿੰਘ ਸਿੱਖ ਸੀ, ਬੜਾ ਉਹ ਗੁਰੂ ਘਰ ਦਾ ਪ੍ਰੇਮੀ ਸੀ ਤੇ ਆਖਣ ਲੱਗਾ, ਬਾਬਾ ਜੀ ਬੜੇ ਚਿਰਾਂ ਪਿੱਛੋਂ ਦਰਸ਼ਨ ਦਿੱਤੇ ਹਨ। ਬਾਬੇ ਮਣੀ ਸਿੰਘ ਆਖਿਆ, ਸਿੱਖਾ, ਸਾਨੂੰ ਗੁਰ ਦਾ ਹੁਕਮ ਸੀ ਕਿ ਅੱਜ ਤੋਂ 20 ਸਾਲਾਂ ਨੂੰ ਅਸਾਂ ਅਵਤਾਰ ਧਾਰਨਾ ਹੈ, ਜਦੋਂ ਧਾਰਾਂਗੇ ਤੈਨੂੰ ਆਵਾਜ਼ ਮਾਰਾਂਗੇ ਤੇ ਫੇਰ ਸੇਵਾ ਕਰ ਲਈਂ। ਸਾਨੂੰ ਹੁਣ ਦਰਸ਼ਨ ਹੋਇਆ ਹੈ ਤੇ ਅਸੀਂ ਸੱਚੇ ਪਿਤਾ ਨਿਹਕਲੰਕ ਅਵਤਾਰ ਤ੍ਰਿਲੋਕੀ ਨਾਥ ਨੂੰ ਭਾਲਣ ਆਏ ਹਾਂ।
ਸਾਚੇ ਸੰਤ ਪੱਲਾ ਫਿਰਾਇਆ, ਸਾਚੇ ਸੰਤ ਪੱਲਾ ਫਿਰਾਇਆ। ਨੇਹ ਕਲੰਕ ਕਲ ਵਿੱਚ ਆਇਆ, ਨੇਹ ਕਲੰਕ ਕਲ ਵਿੱਚ ਆਇਆ। ਕਣਕਪੁਰੀ ਵਿੱਚ ਜਾਮਾ ਪਾਇਆ, ਕਣਕਪੁਰੀ ਵਿੱਚ ਜਾਮਾ ਪਾਇਆ। ਮਹਾਰਾਜ ਸ਼ੇਰ ਸਿੰਘ ਨਾਉ ਤਰਾਇਆ, ਮਹਾਰਾਜ ਸ਼ੇਰ ਸਿੰਘ ਨਾਉ ਤਰਾਇਆ। ਆਪਣਾ ਆਪ ਪ੍ਰਭ ਛੁਪਾਇਆ, ਆਪਣਾ ਆਪ ਪ੍ਰਭ ਛੁਪਾਇਆ। ਕਲ ਜੁਗ ਜੀਵਾਂ ਪਰਮ ਭੁਲਾਇਆ, ਕਲ ਜੁਗ ਜੀਵਾਂ ਪਰਮ ਭੁਲਾਇਆ। ਬੇਮੁਖ ਜੀਵਾਂ ਮਦਰਾ ਮਾਸ ਆਹਾਰ ਬਣਾਇਆ, ਬੇਮੁਖ ਜੀਵਾਂ ਮਦਰਾ ਮਾਸ ਆਹਾਰ ਬਣਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਪ ਆਪਣਾ ਪੇਵ ਛੁਪਾਇਆ, ਆਪ ਆਪਣਾ ਪੇਵ ਛੁਪਾਇਆ।
ਸਿੱਖਾਂ ਨੂੰ ਸੁਣ ਕੇ ਬੜੀ ਖੁਸ਼ੀ ਹੋਈ ਤੇ ਕਹਿਣ ਲੱਗੇ, ਬਾਬਾ ਜੀ ਸਾਡੇ ਧੰਨ ਭਾਗ ਹਨ ਤੇ ਤੁਸੀਂ ਸਾਡੇ ਗੁਰੂ ਹੋਏ ਜੇ, ਕਿਉਂਕਿ ਤੁਹਾਡੇ ਜ਼ਰੀਏ ਸਾਨੂੰ ਅਵਤਾਰ ਦੇ ਦਰਸ਼ਨ ਹੋਣੇ ਹਨ।